ਇਸ ਮੁੱਖ ਮੰਤਰੀ ਪੰਜਾਬ ਇਸ ਵੀਡੀਓ ਨੂੰ ਜ਼ਰੂਰ ਦੇਖਣ। ਇਹ ਜਲੰਧਰ ਅੰਮ੍ਰਿਤਸਰ ਹਾਈਵੇ ਆ ਔਰ ਗੋਲਡਨ ਗੇਟ ਦੀਆਂ ਲਾਈਟਾਂ ਤੋਂ ਨਾਲ ਹੀ ਆ ਕਰੋੜਾਂ ਰੁਪਈਆ ਜਿਹੜਾ ਲੱਗਾ ਵਾ ਸਰਕਾਰ ਦਾ, ਲੋਕਾਂ ਦੇ ਟੈਕਸ ਦੇ ਪੈਸੇ। ਆ ਹਾਲਾਤ ਵੇਖੋ, ਇੱਥੇ ਸਿਰਫ ਆ ਗੰਦਾ ਪਾਣੀ ਹੀ ਨਹੀਂ ਇਕੱਠਾ ਹੋਇਆ, ਆਲੇ ਦੁਆਲੇ ਰਸਤਾ ਹੀ ਬੰਦ ਕਰਤਾ, ਗੰਦੇ ਪਾਣੀ ਦਾ ਕੋਈ ਨਿਕਾਸ ਨਹੀਂ। ਔਰ ਇੱਥੇ ਮੇਰੇ ਹਿਸਾਬ ਨਾਲ ਟੋਟਲ ਫੇਲ ਪ੍ਰਸ਼ਾਸਨ, ਜਿਨ੍ਹਾਂ ਨੇ ਬਣਾਈ ਸੀ ਨਾ ਸੜਕ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪਾਣੀ ਦਾ ਕੋਈ ਨਿਕਾਸ ਨਹੀਂ ਆ। ਦੇਖੋ, ਆ ਗੰਦਾ ਪਾਣੀ ਕਿਵੇਂ ਬਿਮਾਰੀਆਂ ਨੂੰ ਜਨਮ ਦੇ ਰਿਹਾ। ਇਹ ਹਾਲਾਤ ਨੇ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ, ਸਮਾਰਟ ਸਿਟੀ ਜਿਸ ਨੂੰ ਕਿਹਾ ਜਾਂਦਾ। ਦੋਸਤੋ, ਇਸ ਵਕਤ ਮੈਂ ਖੜਾ ਵਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਅੰਮ੍ਰਿਤਸਰ ਦਾ ਮੁੱਖ ਦਵਾਰ ਹੈ ਗੋਲਡਨ ਗੇਟ, ਬਿਲਕੁਲ ਹੀ ਸਾਈਡ ਤੇ। ਔਰ ਇਹ ਪੁਲ ਜਿਹੜਾ ਲੋਕਾਂ ਦੀਆਂ ਸਹੂਲਤਾਂ ਲਈ ਬਣਾਇਆ ਗਿਆ ਸੀ। ਇਹ ਬਾਈਪਾਸ ਆ, ਜਦੋਂ ਆਪਾਂ ਵੱਲੇ ਤੋਂ ਆਉਂਦੇ ਆ, ਜਦੋਂ ਵੀ ਅਸੀਂ ਜਾਣਾ ਵਾ, ਸ਼ਾਰਟਕਟ ਜਿਹਨੇ ਜਾਣਾ ਹੋਵੇ ਏਅਰਪੋਰਟ ਨੂੰ, ਤੇ ਇਧਰੋਂ ਦੀ ਜਾਈਦਾ। ਔਰ ਇਹ ਰਸਤਾ ਜਿਹੜਾ ਬੰਦ ਕਰਤਾ ਵਾ, ਕਾਰਨ ਗੰਦੇ ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ। ਇੱਥੇ ਇੰਨੀ ਕੁ ਜ਼ਿਆਦਾ ਗੰਦਗੀ ਆ, ਕਾਲਾ ਪਾਣੀ ਔਰ ਬਹੁਤ ਕਾਈ ਜੰਮੀ ਆ, ਮੱਛਰ ਬਹੁਤ ਜ਼ਿਆਦਾ। ਜਿੱਥੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਪੰਜਾਬ ਦੇ ਵਿੱਚ ਇੱਕ ਮੁਹਿੰਮ ਚਲਾਈ ਸਾਰਿਆਂ ਦਾ ਸਹਿਯੋਗ ਦੇ ਨਾਲ, ਉਹਨਾਂ ਕਿਹਾ ਸਾਡਾ ਸਾਥ ਦਿਓ ਕਿ ਆਪਾਂ ਡੇਂਗੂ ਤੋਂ ਬਚਾਅ ਕਰੀਏ, ਤੇ ਆ ਡੇਂਗੂ ਤੋਂ ਬਚਾਅ ਕਿਸ ਤਰ੍ਹਾਂ ਹੋਣਾ ਵਾ? ਇੱਥੇ ਆ ਪ੍ਰਸ਼ਾਸਨ ਧਿਆਨ ਹੀ ਨਹੀਂ ਦੇ ਰਿਹਾ। ਇਹ ਸਮਾਰਟ ਸਿਟੀ ਅੰਮ੍ਰਿਤਸਰ ਦੀ ਔਰ ਕਾਰਪੋਰੇਸ਼ਨ ਦਾ ਕੋਈ ਧਿਆਨ ਨਹੀਂ ਅੰਮ੍ਰਿਤਸਰ ਦੇ ਇੱਧਰ। ਔਰ ਮੈਂ ਇੱਥੋਂ ਦੇ ਮੀਡੀਆ ਨੂੰ ਬੇਨਤੀ ਕਰੂੰ ਕਿ ਜ਼ਰੂਰ ਇੱਥੇ ਆ ਕੇ ਤੇ ਲੋਕਾਂ ਦੀ ਆਵਾਜ਼ ਬਣਨ ਤੇ ਲੋਕਾਂ ਤੱਕ ਇਹ ਗੱਲ ਪਹੁੰਚਾਉਣ, ਪ੍ਰਸ਼ਾਸਨ ਤੱਕ ਪਹੁੰਚਾਉਣ, ਜਿਹੜਾ ਸੁੱਤੇ ਪਏ ਕੁੰਭਕਰਨ ਦੀ ਨੀਂਦ ਏਸੀਆਂ ਦੇ ਕਮਰਿਆਂ ਚੋਂ ਨਿਕਲਣ ਬਾਹਰ, ਜਿਹੜੇ ਇੰਨੀਆਂ ਇੰਨੀਆਂ ਤਨਖਾਹਾਂ ਲੈਣ ਡੇ ਆ, ਲੋਕਾਂ ਦੇ ਟੈਕਸ ਦੇ ਪੈਸੇ ਦੀ ਦੁਰਵਰਤੋਂ ਹੋ ਰਹੀ ਆ। ਦੇਖੋ ਆ ਕਿਸ ਤਰ੍ਹਾਂ ਨਾਲ, ਆ ਦੇਖੋ ਕਿੱਦਾਂ ਆ ਆਲੇ ਦੁਆਲੇ ਗੰਦ ਹੀ ਗੰਦ ਆ, ਤੁਹਾਨੂੰ ਦਿਖੂਗਾ। ਤੇ ਇਹ ਹਾਲਾਤ ਨੇ ਇੱਥੋਂ ਦੇ, ਇਹ ਹਾਲਾਤ ਤੁਸੀਂ ਦੇਖ ਲਓ। ਔਰ ਦੂਰ ਤੱਕ ਜਿਹੜਾ ਵਾ, ਮੇਰੇ ਹਿਸਾਬ ਨਾਲ ਉੱਥੋਂ ਤੱਕ ਤੁਸੀਂ ਦੇਖੋ ਕਿ ਉਹ ਰਸਤਾ ਹੀ ਬੰਦ ਕਰਤਾ ਗਾੜੀਓਂ।
ਉਹ ਰਸਤਾ ਹੀ ਬੰਦ ਕਰਤਾ। ਇਹੋ ਜਿਹੇ ਹਾਲਾਤ ਨੇ ਇੱਥੇ। ਤੇ ਆਹ ਜਿਹੜੀਆਂ ਗੱਡੀਆਂ ਇੱਧਰੋਂ ਲੰਘਦੀਆਂ ਸੀ, ਟ੍ਰੈਫਿਕ ਦਾ ਸਭ ਤੋਂ ਵੱਡੀ ਸਮੱਸਿਆ ਦਾ ਕਾਰਨ ਹੀ ਇਹ ਆ। ਇੱਥੇ 2-2 ਕਿਲੋਮੀਟਰ ਜਿਹੜਾ ਜਾਮ ਲੱਗਦਾ ਨਾ, 3-3 ਘੰਟੇ ਲੋਕੀ ਖਰਾਬ ਹੁੰਦੇ ਆ, ਇਹੀ ਕਾਰਨ ਆ ਉਹਦਾ। NHA total fail, ਪਤਾ ਨਹੀਂ ਜਿੰਨੇ ਪ੍ਰੋਜੈਕਟ ਪੁਲ ਬਣਨ ਡੇ, ਕੋਈ ਧਿਆਨ ਹੀ ਨਹੀਂ ਉਹਨਾਂ ਦਾ। ਆਹ ਹਾਲਾਤ ਨੇ ਇੱਥੋਂ ਦੇ ਟੋਲ ਪਲਾਜ਼ੇ ਦੇ ਹਾਲਾਤ ਤੇ, ਪਰ ਸਹੂਲਤ ਇੱਕ ਨਹੀਂ ਕਿਸੇ ਨੂੰ ਮਿਲਦੀ। ਔਰ ਮੈਂ ਇਹ ਗੱਲ ਜਿਹੜੀ ਆ ਇੱਥੋਂ ਦੇ ਅੰਮ੍ਰਿਤਸਰ ਦੇ ਐਮਪੀ ਗੁਰਜੀਤ ਸਿੰਘ ਔਜਲਾ, ਉਹਨਾਂ ਦੇ ਧਿਆਨ ਵਿੱਚ ਲਿਆਉਂਗਾ। ਉਹਨਾਂ ਤੋਂ ਆਸ ਉਮੀਦ ਕਰਦੇ ਹਾਂ ਕਿ ਉਹ ਹਰ ਜਿਹੜੀ ਮੁਸ਼ਕਲ ਹੈ ਅੰਮ੍ਰਿਤਸਰ ਦੀ, ਉਹਦੇ ਵਿੱਚ ਉਹ ਆਮ ਲੋਕਾਂ ਦੀਆਂ ਸਹੂਲਤਾਂ ਨੂੰ ਮੁੱਖ ਰੱਖਦਿਆਂ ਨਾਲ ਵੀ ਖਲੋਂਦੇ ਆ। ਜਿੱਥੇ ਪ੍ਰਸ਼ਾਸਨ ਤੋਂ ਤੇ ਮੈਂ ਕੋਈ ਉਮੀਦ ਨਹੀਂ ਕਰ ਸਕਦਾ, ਇਸ ਕਰਕੇ ਮੈਂ ਇਹ ਗੱਲ ਨੂੰ ਐਮਪੀ ਸਾਹਿਬ ਦੇ ਧਿਆਨ ਵਿੱਚ ਲਿਆਉਂਗਾ ਤੇ ਆਸ ਕਰੂੰਗਾ ਕਿ ਇਹ ਜਿਹੜਾ ਵਾ ਜਲਦ ਤੋਂ ਜਲਦ ਇੱਥੇ ਸਾਫ਼ ਸਫਾਈ ਵੇਖਣ ਨੂੰ ਮਿਲੂਗੀ। ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰੂੰ ਕਿ ਜਿਹੜੇ ਲੋਕਾਂ ਦੀ ਅਣਗਹਿਲੀ ਦੇ ਕਾਰਨ ਆਹ ਕੁਝ ਹੋਇਆ ਵਾ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ।